ਬੱਚਿਓ ਤੇ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਡੀਨ ਸਾਹਿਬ ਨੇ ਕਿਹਾ, ਮੈਂ ਉਹਦੇ ਨਾਲ ਸਹਿਮਤ ਹਾਂ ਤੇ ਉਹਦੇ ਬਾਰੇ ਕੋਈ ਗੱਲ ਰਿਪੀਟ ਕਰਨ ਦੀ ਲੋੜ ਨਹੀਂ ਸਮਝਦਾ। ਮੈਂ ਸਮਝਦਾ ਕਿ ਇਹ ਕਿਤਾਬ ਜਿਹੜੀ ਹੈ, ਅਸਲ ਵਿੱਚ ਤੇ ਹੁੰਦਾ ਹੈ ਕਿ ਕਿਤਾਬ ਆਪਣੇ ਆਪ ਵਿੱਚ ਬੰਦ ਹੁੰਦੀ ਹੈ, ਪੜ੍ਹਨ ਵਾਲੇ ਨੇ ਉਹਨੂੰ ਓਪਨ ਅਪ ਕਰਨਾ ਹੁੰਦਾ ਹੈ। ਕਿਤਾਬ ਕੁਝ ਨਹੀਂ ਬੋਲਦੀ, ਕਿਤਾਬ ਨੂੰ ਪੜ੍ਹਨ ਵਾਲਾ ਜਦੋਂ ਬੋਲਦਾ ਹੈ ਤੇ ਉਹਦੇ 'ਚ ਕਿਤਾਬ ਬੋਲਦੀ ਹੈ, ਬੰਦਾ ਆਪ ਵੀ ਬੋਲਦਾ ਹੈ। ਪੰਜਾਬ ਕਿਤਾਬ ਪਲੱਸ ਤੁਹਾਡੀ ਸਮਝ ਜਿਹੜੀ ਉਹ ਇਕੱਠੀ ਹੋ ਜਾਂਦੀ ਹੈ। ਤੇ ਇਸ ਐਂਗਲ ਤੋਂ ਮੈਂ ਸਮਝਦਾ ਕਿ ਮੈਂ ਪਹਿਲੋਂ ਥੋੜ੍ਹਾ ਚਿਰ ਪਹਿਲੋਂ ਇੱਕ ਕਿਤਾਬ ਮੇਰੀ ਛਪੀ ਸੀ ਅੰਗਰੇਜ਼ੀ ਵਿੱਚ, Perspective and Position in Sikhism, and ਇਹ Perspective and Position in Sikhism of Sikhs ਵੀ ਹੋ ਸਕਦੀ ਸੀ, ਅਸਲ ਹੈਡਿੰਗ ਇਹ ਹੁੰਦਾ, ਕਿਉਂਕਿ ਮੈਂ ਮਹਿਸੂਸ ਇਹ ਕਰਦਾ ਕਿ ਸਾਨੂੰ ਸਿਧਾਂਤ ਕੁਝ ਸਿਖਾਉਂਦਾ ਹੋਰ ਹੈ, ਪਰ ਸਾਡਾ ਅਮਲ ਜਿਹੜਾ ਹੈ ਉਹ ਕੁਝ ਹੋਰ ਹੁੰਦਾ ਹੈ। ਇਹ ਕੰਟਰਾਡਿਕਸ਼ਨ ਜਿਹੜੀ ਸਾਡੇ ਅੰਦਰ ਵੀ ਕਾਇਮ ਪਈ ਹੈ, ਇਹ ਮੈਂ ਉਹਦੇ ਵਿੱਚ ਲਿਆਉਣਾ। ਉਹਦੇ ਵਿੱਚ ਮੈਂ ਲਿਆ ਸੀ ਤਿੰਨ ਚਾਰ ਪੁਆਇੰਟ ਲਏ ਸੀਗੇ, ਬਹੁਤਾ ਲੰਬਾ ਚੌੜਾ ਨਹੀਂ ਸੀ ਕੰਮ। ਇੱਕ ਫਰਜ਼ ਕਰੋ ਮੀਰੀ ਪੀਰੀ ਦਾ ਇਸ਼ੂ ਲਿਆ ਸੀ, ਦਸਮ ਗ੍ਰੰਥ ਦਾ ਇਸ਼ੂ ਲਿਆ ਸੀ, ਧਰਮ ਤੇ ਸਿਆਸਤ ਦਾ ਇਸ਼ੂ ਲਿਆ ਸੀ, ਮਾਰਟਰਡਮ ਦਾ, ਸ਼ਹੀਦੀ ਦਾ ਇਸ਼ੂ ਲਿਆ ਸੀ ਤੇ ਨਾਲ ਸਿਆਸਤ ਅਤੇ ਧਰਮ ਦਾ ਇਸ਼ੂ ਲਿਆ ਸੀ। ਇਹ ਉਹ ਕਿਤਾਬ ਸੀ। ਜਦੋਂ ਮੈਂ ਇਹ ਕਿਤਾਬ ਪੜ੍ਹੀ, ਹੁਣ ਜਦੋਂ hardevsingh ਹੋਣਾਂ ਨੇ ਸਾਹਮਣੇ ਲਿਆਂਦੀ ਤੇ ਪੜ੍ਹੀ, ਪਹਿਲੋਂ ਨਹੀਂ ਪੜ੍ਹੀ, ਤਾਂ ਮੈਨੂੰ ਇਹ ਗੱਲ ਲੱਗੀ ਕਿ ਕਿਤਾਬ ਦਾ ਹੈਡਿੰਗ ਵੀ ਜਿਹੜਾ ਨਾ, ਗਲਤ ਟਿੱਪਣੀਆਂ ਦਾ ਜਵਾਬ ਹੈ, ਪਰ ਜਿਹੜਾ ਓਰੀਜਨਲ ਨਾਂ ਹੈ ਕਿਤਾਬ ਦਾ ਉਹ ਹੈ Sikhs and His New Critics. Problem ਜਿਹੜੀ ਹੈ ਮਾਡਰਨਿਟੀ ਦੀ ਸੀ। ਸਿੰਘ ਸਭਾ ਲਹਿਰ ਨੇ ਉਹਨੂੰ ਮਾਡਰਨਿਟੀ ਨੂੰ ਕਿਵੇਂ ਦੇਖਿਆ, ਇਹ ਕਿਤਾਬ ਉਹ ਵੀ ਹੈ। ਔਰ ਮੈਂ ਇਹ ਸਮਝਦਾ ਕਿ ਇਹ ਰਿਸਪੌਂਸ ਹੈ, ਕੰਟੈਸਟਿੰਗ ਹੈ, ਇਹ ਕੋਈ ਉਹਨਾਂ ਨਾਲ ਝਗੜਾ ਨਹੀਂ ਹੈ। ਪਰ ਇਹਨੂੰ ਅਕੈਡਮ ਜਾਂ ਐਉਂ ਕਹਿਣਾ ਚਾਹੀਦਾ ਹੈ ਕਿ ਜਿਹੜੇ ਇਸ਼ੂ ਅਵੇਲੇਬਲ ਨੇ ਉਹਦੀ ਅਕੈਡਮਿਕਸ ਹੈ। ਤੁਹਾਡੇ ਵਾਸਤੇ ਖੁਸ਼ੀ ਦੀ ਗੱਲ ਇਹ ਹੈ ਕਿ ਅਸੀਂ ਅੱਜ ਅਕੈਡਮੀਸ਼ੀਅਨ ਇਕੱਠੇ ਹੋਏ ਹਾਂ ਇੱਥੇ, ਵਿਦਿਆਰਥੀ ਹੋ ਹੋਣ, ਪ੍ਰੋਫੈਸਰ ਹੋਣ ਜਾਂ ਵਾਈਸ ਚਾਂਸਲਰ ਸਾਹਿਬ ਬੈਠੇ ਨੇ ਉਹਨਾਂ ਦੀ ਅਗਵਾਈ ਵਿੱਚ, ਅਸੀਂ ਅਕੈਡਮਿਕਸ਼ਨ ਅਕੈਡਮੀਸ਼ੀਅਨ ਇਕੱਠੇ ਹੋਏ ਤੇ ਸਾਨੂੰ ਇਹ ਪਤਾ। ਹੁਣ ਮੈਂ ਸਮਝਦਾ ਕਿ ਮੇਰਾ ਹੁਣ ਮਤਲਬ ਮੈਂ ਪਚਾਸੀ ਸਾਲ ਐਂਟਰ ਕਰਕੇ ਚੁਰਾਸੀ ਮੇਰੀ ਕੱਟੀ ਗਈ ਪਿੱਛੇ ਜੇ ਦੋ ਕੁ ਦਿਨ ਪਹਿਲਾਂ, ਉਹ ਹੁਣ ਜਦੋਂ ਇਹ ਇਸ ਸਟੇਜ ਤੇ ਆਣ ਕੇ ਭਲਾ ਐਕਡੈਮਿਸ਼ੀਅਨ ਦੇ ਤੌਰ ਤੇ ਮੈਂ ਕੀ ਮਹਿਸੂਸ ਕਰਦਾ, ਤੇ ਮੈਂ ਸਮਝਦਾ ਕਿ ਮੈਂ ਕਿਤਾਬ ਜਦੋਂ ਪੜ੍ਹੀ ਤੇ ਮੈਨੂੰ ਇਹ ਅਹ, ਜਿਹੜੀ ਹੈ ਇਹ responding to the issues and ਮਤਲਬ contesting it in a Sikh spirit, ਮਤਲਬ ਇਹ ਇਹ ਮੈਨੂੰ ਲੱਗੀ। ਹੁਣ ਜਿਹੜੀ ਰਿਸਪੌਂਡਿੰਗ ਐਂਡ ਕੰਟੈਸਟਿੰਗ ਹੈ, ਐਕੈਡੈਮਿਕਸ ਹੈ। ਜਿਹੜੀ ਹੈਗੀ ਹੈ ਅਹ, ਜਿਵੇਂ ਕਿਤਾਬ ਦੇ ਉੱਤੇ ਲਿਖਿਆ ਹੋਇਆ ਵੀ ਮਤਲਬ ਅਹ, ਜਿਹੜੇ ਦਰਪੇਸ਼ ਹਮਲਿਆਂ ਦਾ ਜਵਾਬ ਦੇਣਾ ਹੈ, ਇਹ ਸਿਆਸਤ ਹੈ। ਇਸ ਕਿਤਾਬ ਵਿੱਚ ਸਿਆਸਤ ਬਿਲਕੁਲ ਨਹੀਂ ਹੈ। ਕਿਸੇ ਨੇ ਸਿਆਸਤ ਕਰਨੀ ਹੈ ਤਾਂ ਉਹਦੇ ਵਾਸਤੇ ਮਟੀਰੀਅਲ ਬਹੁਤ ਹੈ, ਮਤਲਬ ਉਹਨੂੰ ਰੋਕਿਆ ਨਹੀਂ ਜਾ ਸਕਦਾ ਹੁੰਦਾ, ਉਹਨੂੰ ਰੋਕਣਾ ਵੀ ਨਹੀਂ ਚਾਹੀਦਾ। ਉਹ ਵੀ ਇੱਕ ਆਪਣੇ ਵਿੱਚ ਵਿਧਾ ਹੋ ਸਕਦੀ ਹੈ। ਮੈਂ ਸਮਝਦਾ ਕਿ ਹਮਲਾ ਕਰਨ ਵਾਲਿਆਂ ਦੀ ਨਿਸ਼ਾਨਦੇਹੀ ਕਰਨਾ ਇਹ ਐਕੈਡੈਮਿਕਸ ਦਾ ਪਹਿਲਾ ਫਰਜ਼ ਹੈ। ਜੇ ਅਸੀਂ ਉਹ ਜਦੋਂ ਨਿਸ਼ਾਨਦੇਹੀ ਕਰਾਂਗੇ ਜਾਂ ਸਾਨੂੰ ਕਰਨੀ ਪਵੇਗੀ, ਤੇ ਇਸ ਵਾਸਤੇ ਸਾਨੂੰ ਜੇ ਮਾਡਲ ਕੋਈ ਚਾਹੀਦਾ, ਦੇਖੋ ਸਾਡੀ ਟ੍ਰੈਡੀਸ਼ਨ ਵਿੱਚ ਵੇਖਣਾ ਹੈ ਨਾ ਕਿ ਐਕੈਡੈਮਿਕ ਮਾਡਲ ਕੀ ਹੈ, ਅਸੀਂ ਆਪ ਵੀ ਬਣਾ ਰਹੇ ਹਾਂ, ਪਰ ਮੈਨੂੰ ਇਹ ਕਿਤਾਬ ਜਿਹੜੀ ਹੈ ਇਹ ਇੱਕ ਐਕੈਡੈਮਿਕ ਰੋਲ ਮਾਡਲ ਲੱਗਦਾ ਹੈ ਇਸ਼ੂ ਨੂੰ ਸਮਝਣ ਦਾ। ਤੇ ਤੁਹਾਨੂੰ ਇਸ ਕਰਕੇ ਇਹ ਕਿਤਾਬ ਮੈਂ ਜੋ ਮਰਜ਼ੀ ਕਹੀ ਜਾਵਾਂ, ਡੀਨ ਸਾਹਿਬ ਨੇ ਜੋ ਮਰਜ਼ੀ ਕਹਿ ਦਿੱਤਾ, ਪਰ ਜਿੰਨਾ ਚਿਰ ਤੁਸੀਂ ਆਪ ਨਹੀਂ ਪੜ੍ਹਦੇ ਇਹਨੂੰ, ਓਨਾ ਚਿਰ ਤੁਹਾਡਾ ਆਪਣੀ ਰਾਏ ਕੋਈ ਨਹੀਂ ਬਣੇਗੀ। ਇਸ ਕਰਕੇ ਇਹ ਕਿਤਾਬ ਨੂੰ ਪੜ੍ਹੇ ਜਾਣ ਦੀ ਲੋੜ ਹੈ, ਮੈਂ ਇਹ ਮਹਿਸੂਸ ਕਰਦਾ। ਹੁਣ ਮੈਂ ਪੁਆਇੰਟ ਵਾਈਜ਼ ਦੱਸਣਾ ਚਾਹੁੰਦਾ ਭਈ ਜਦੋਂ ਤੁਸੀਂ ਕਿਸੇ ਰੋਲ ਮਾਡਲ ਨੂੰ ਦੇਖਦੇ ਹੋ ਤਾਂ ਦੇਖਣਾ ਕਿਵੇਂ? ਤੁਸੀਂ ਵਿਦਿਆਰਥੀ ਹੋ ਨਾ, ਪ੍ਰੋਫੈਸਰ ਵੀ ਅਸੀਂ ਵਿਦਿਆਰਥੀ, ਕਿਵੇਂ ਦੇਖੀਏ? ਤਾਂ ਮੈਨੂੰ ਇਹ ਲੱਗਦਾ ਹੈ ਕਿ ਪਹਿਲਾਂ ਵੇਖਣਾ ਚਾਹੀਦਾ ਉਹ ਸਮਾਂ ਕਿਹੜਾ ਸੀ ਜਦੋਂ ਇਹ ਗੱਲ ਕਹੀ ਜਾ ਰਹੀ ਸੀ। ਅੱਜ ਦਾ ਸਮਾਂ ਨਹੀਂ ਸੀ ਉਹ, ਕਿਉਂਕਿ ਉਹਨਾਂ ਦਾ ਜਨਮ ਜਿਹੜਾ ਹੈ ਉਹ ਅਠਾਰਾਂ ਸੌ ਤਰੇਹਠ ਹੁੰਦਾ ਹੈ ਤੇ ਉਹ ਅਠਾਰਾਂ ਉੱਨੀ ਸੌ ਚਾਲੀ ਤੱਕ ਰਹਿੰਦੇ ਨੇ। ਇਹ ਕਿਤਾਬ ਉੱਨੀ ਸੌ ਅਠਾਰਾਂ ਵਿੱਚ ਲਿਖੀ ਗਈ ਹੈ। ਜਿਹੜਾ ਇਹ ਸਮਾਂ ਹੈ, ਤੁਸੀਂ ਦੇਖੋ ਇਹ ਇਹ ਸਮਾਂ ਜਿਹੜਾ ਹੈ, ਇਹ ਅਠਾਰਾਂ ਉਹਦਾ ਉਹਨਾਂ ਦਾ ਜਨਮ ਅਠਾਰਾਂ ਸੌ ਸਤਵੰਜਾ ਦੀ ਜਿਹੜਾ ਗਦਰ ਹੈ ਉਹ ਤੋਂ ਸੱਤ ਸਾਲ ਪਹਿਲਾਂ ਹੁੰਦਾ ਹੈ। ਯਾਨੀ ਬਚਪਨ ਵਿੱਚ ਇੱਕ ਮਾਹੌਲ ਹੈ ਜੇ ਤੁਸੀਂ ਬਚ ਨਹੀਂ ਸਕਦੇ, ਉਹ ਸਾਹ ਲੈਣ ਨਾਲ ਵੀ ਅੰਦਰ ਆਉਂਦਾ ਰਹਿੰਦਾ ਹੈ। ਇਹ ਇਹ ਵੀ ਉਹਦੇ ਉਹ ਹੋਏਗਾ। ਦੂਜੀ ਗੱਲ ਇਹ ਹੈ ਕਿ ਜਿਹੜਾ ਅਹ, ਹੈਗਾ ਛ- ਅਹ, ਉਦੋਂ ਤੇ ਉਹ ਅਹ, ਅਹ, ਅਜੇ ਛੇ ਸਾਲ ਦੇ ਸੀ ਜਦੋਂ ਸਤਵੰਜਾ ਦਾ ਗਦਰ ਹੋਇਆ, ਤੇ ਉੱਨੀ ਸੌ ਸੰਤਾਲੀ ਤੋਂ ਸੱਤ ਸਾਲ ਪਹਿਲਾਂ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ। ਇਹਦਾ ਮਤਲਬ ਇਹ ਹੈ ਕਿ ਜਿਹੜਾ ਮ- ਅੱਜ ਦਾ ਹਿੰਦੁਸਤਾਨ ਹੈ ਤੇ ਇਹਦੇ ਵਿੱਚ ਜਿਹੜੀ ਮਾਡਰਨਿਟੀ ਦੀ ਭੂਮਿਕਾ ਹੈ, ਉਹ ਉਹਨਾਂ ਦੇ ਧਿਆਨ ਵਿੱਚ ਬਿਲਕੁਲ ਨਹੀਂ ਸੀ। ਸਾਨੂੰ ਤੇ ਸਾਨੂੰ ਜਿਹੜਾ ਹੁਣ ਜਿਹੜਾ ਅਹ, bhagatlakshmansingh ਉਹਨਾਂ ਦੇ ਧਿਆਨ ਵਿੱਚ ਨਹੀਂ ਸੀ, ਉਹ ਸਾਨੂੰ ਧਿਆਨ ਵਿੱਚ ਰੱਖਣਾ ਪਏਗਾ, ਕਿਉਂਕਿ ਅਠਾਰਾਂ ਸੌ ਸਤਵੰਜਾ ਬਾਰੇ ਇੱਕ ਬੜੀ ਬਹਿਸ ਚੱਲਦੀ ਸੀ। ਗੰਡਾ ਸਿੰਘ ਉਹਦੇ ਪ੍ਰਸਾਈਡ ਕਰ ਰਹੇ ਸਨ ਤੇ ਗੰਡਾ ਸਿੰਘ ਨੇ ਬਹੁਤ ਵਾਇਲੈਂਟ ਜਵਾਬ ਦਿੱਤਾ ਸੀ, ਕਿਉਂਕਿ ਉੱਥੇ ਇਸ਼ੂ ਇਹ ਫਰੇਮ ਹੋ ਰਿਹਾ ਸੀ ਵੀ ਸਿੱਖ ਜਿਹੜੇ ਨੇ ਉਹ ਗੱਦਾਰ ਨੇ ਉਹਦੇ ਅਠਾਰਾਂ ਸੌ ਸਤਵੰਜਾ ਦੇ, ਉਹਨਾਂ ਨੇ ਉੱਥੇ ਨੈਗੇਟਿਵ ਰੋਲ ਅਦਾ ਕੀਤਾ। ਤੇ ਉਹਨਾਂ ਨੇ ਗੰਡਾ ਸਿੰਘ ਉਹਨਾਂ ਨੂੰ ਜੋ ਕਿਹਾ, ਇਹ ਨਹੀਂ ਮੈਂ ਰਿਪੀਟ ਕਰਦਾ, ਉਹਦੀ ਲੋੜ ਨਹੀਂ ਹੈ। ਮੈਂ ਕਹਿੰਦਾ ਕਿ ਜਿਹੜੀ ਟਿੱਪਣੀ ਹੈ ਗਦ- ਇਹਨਾਂ ਦੀ ਗਦਰ ਲਹਿਰ ਬਾਰੇ ਸੀ, ਉਹਨਾਂ ਨੂੰ ਧਿਆਨ ਵਿੱਚ ਰੱਖ ਲੈਣਾ ਚਾਹੀਦਾ। ਦੂਜਾ ਪੁਆਇੰਟ ਕੀ ਹੈ? ਹੁਣ ਟੈਗੋਰ ਦੇ ਬਾਰੇ 'ਚ ਸਾਡੀ ਇੱਕ ਪੋਜ਼ਿਟਿਵ ਓਪੀਨੀਅਨ ਵੀ ਹੈਗੀ ਹੈ, ਕਿਉਂਕਿ ਟੈਗੋਰ ਨੇ ਇੱਕ ਪੋਇਟ ਦੇ ਤੌਰ ਤੇ ਜੋ ਲਿਖ ਦਿੱਤਾ ਹੈ, ਉਹ ਉੱਥੇ ਕਈ ਵਾਰ ਸਿਲੇਬਸ ਵਿੱਚ ਵੀ ਆ ਗਿਆ ਵੀ ਅਹ, ਭਾਈ ਤਾਰੂ ਸਿੰਘ ਬਾਰੇ ਉਹਨਾਂ ਹੀ ਲਿਖਿਆ ਨਾ ਵੀ ਤੂੰ ਕੇਸ ਮੰਗਦਾ ਹੈ, ਤਾਂ ਸਿਰ ਹੀ ਲੈ ਲੈ ਯਾਰ, ਸਿਆਪਾ ਛੱਡ। ਚਲੋ, ਇਹੋ ਜਿਹੀਆਂ ਟਿੱਪਣੀਆਂ ਪੋਇਟ ਨੇ ਦੇ ਤੌਰ ਤੇ ਕੀਤੀ, ਉਹ ਬਹੁਤ ਬੰਦਾ ਬਹਾਦਰ ਬਾਰੇ ਕੀਤੀਆਂ, ਦੂਜੀਆਂ ਕੀਤੀਆਂ, ਉਹ ਬਹੁਤ ਵਧੀਆ ਨੇ। ਟੈਗੋਰ ਅਤੇ jadunathsarkar ਦੀਆਂ ਟਿੱਪਣੀਆਂ ਦਾ ਰਿਐਕਟਿਵ ਪ੍ਰਭਾਵ ਪ੍ਰਭਾਵ ਜਿਹੜਾ ਹੈ ਨਾ, ਉਹ ਤੇ ਸਾਡੇ ਕੋਲ ਹੈਗਾ ਹੈ। ਮੈਂ ਭਗਤ ਲਕਸ਼ਮਣ ਦੇ ਪ੍ਰਭਾਵ ਨੂੰ ਰਿਐਕਟਿਵ ਪ੍ਰਭਾਵ ਨਹੀਂ ਮੰਨਦਾ, ਕਿਤਾਬ ਇਸ ਗੱਲ ਦੀ ਗਵਾਹੀ ਨਹੀਂ ਭਰਦੀ। ਰਿਐਕਟਿਵ ਪ੍ਰਭਾਵ ਜਿਹੜਾ ਹੈ, ਉਹਨੇ ਉੱਥੋਂ ਵੇਖਾਂਗੇ ਤੇ ਉਹ ਸਿੱਖੀ ਉੱਤੇ ਹਮਲੇ ਵਾਂਗ ਲੱਗੇਗਾ, ਮਤਲਬ ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਪਰ ਇਸ ਦਾ ਪ੍ਰੋਐਕਟਿਵ ਪ੍ਰਸੰਗ ਉਸਾਰਾਂਗੇ ਤਾਂ ਕਹਿ ਸਕਾਂਗੇ ਕਿ ਦੇਸ਼ ਦੇ ਸਿਆਣਿਆਂ ਨੂੰ ਵੀ ਸਾਡੇ ਬਾਰੇ ਕਿੰਨਾ ਘੱਟ ਪਤਾ ਹੈ। ਇਹ ਹੈ ਇਸ਼ੂ ਸਾਡੇ ਸਾਹਮਣੇ ਹੁਣ ਇਸ ਵੇਲੇ। ਜਿਹੜੇ ਅਸੀਂ ਅਕੈਡਮੀਸ਼ੀਅਨ ਹਾਂ, ਸਾਡੀ ਬੜੀ ਭਾਰੀ ਜ਼ਿੰਮੇਵਾਰੀ ਹੈ ਇਸ ਵੇਲੇ ਕਿ ਸਾਡੇ ਸਾਹਮਣੇ ਵੀ ਉਹ ਸਾਡੇ ਜਿਹੜੇ ਵਿਰੋਧ 'ਚ ਜਿਹਨਾਂ ਨੂੰ ਸਮਝਦੇ ਅਸੀਂ, ਉਹਨਾਂ ਉਹਨਾਂ ਨੂੰ ਕਿੰਨਾ ਘੱਟ ਪਤਾ, ਸਾਡੇ ਬਾਰੇ ਪਤਾ ਹੀ ਨਹੀਂ ਹੈ। ਸੋਚਿਆ ਜਾਣਾ ਚਾਹੀਦਾ ਹੈ ਕਿ ਜਿਨ੍ਹਾਂ ਕਾਰਨਾਂ ਕਰਕੇ ਅਜਿਹਾ ਵਾਪਰਿਆ ਜਾਂ ਵਾਪਰ ਸਕਦਾ ਹੈ, ਉਹਨਾਂ ਨੂੰ ਦੂਰ ਕਿਵੇਂ ਕਰੀਏ। ਸਿੰਪਲ ਜੇ ਤੁਹਾਡੇ ਨਾਲ ਤੁਹਾਨੂੰ ਇੱਥੇ ਮਤਲਬ ਨਾਲ ਦੀ ਨਾਲ ਮੈਂ ਪੁਆਇੰਟ ਕਰ ਦਿਆਂ ਕਿ ਜੇ ਬਾਣੀ ਦੇ ਐਂਗਲ ਤੋਂ ਨਹੀਂ ਦੇਖਾਂਗੇ ਸਿੱਖੀ ਨੂੰ, ਤੇ ਫਿਰ ਸਿੱਖੀ ਜਿਹੜੀ ਆ ਉਹਦਾ ਅਸਲ ਪਰਸਪੈਕਟਿਵ ਸਾਹਮਣੇ ਨਹੀਂ ਆਏਗਾ। ਤੀਜੀ ਗੱਲ, ਗੱਲ ਇੱਥੋਂ ਸ਼ੁਰੂ ਕਰਨਾ ਚਾਹੁੰਦਾ ਹਾਂ ਕਿਤਾਬ ਬਾਰੇ ਕਿ ਧਾਰਾ ਪੱਚੀ ਨਾਲ ਜੁੜੀ ਹੋਈ ਸਿਆਸਤ ਨੂੰ ਲੈ ਕੇ ਬਹੁਤ ਸਾਰੇ ਅਕਾਦਮੀਸ਼ੀਅਨ ਸੋਚਦੇ ਹਨ ਕਿ ਸਿੱਖਾਂ ਨੂੰ ਆਪਣਾ ਕਹਿਣ ਵਾਲਿਆਂ ਦੇ ਮੁਹਾਵਰੇ ਤੇ ਇਤਰਾਜ਼ ਕਿਉਂ? ਇਹ ਤਾਂ ਮਤਲਬ ਧਰਮਪਾਲ ਦੀ ਮੈਂ ਨਾਂ ਲੈ ਦੇਣਾ। ਅਸੀਂ ਇੱਕ ਦਸਮ ਗ੍ਰੰਥ ਤੇ ਸੈਮੀਨਾਰ ਹੋ ਰਿਹਾ ਸੀ, ਮੈਂ ਵੀ ਉਹਤੇ ਪਾਰਟੀਸਪੇਟ ਕਰਦਾ, ਮੇਰਾ ਵੀ ਪੇਪਰ ਸੀ, ਉਹ ਪ੍ਰਜ਼ਾਈਡ ਕਰ ਰਿਹਾ ਸੀ। ਚਲੋ ਹੋ ਜੋ ਹੋ ਗਿਆ, ਉਸ ਤੋਂ ਬਾਅਦ ਉਹਨੇ ਮੈਨੂੰ ਪੁੱਛਿਆ ਕਿ ਬਲਕਾਰ, ਮੈਨੂੰ ਇਹ ਦੱਸ ਕਿ ਅਸੀਂ ਤੁਹਾਨੂੰ ਆਪਣਾ ਕਹਿਣਾ ਚਾਹੁੰਦੇ ਹਾਂ, ਤੁਹਾਨੂੰ ਕੀ ਇਤਰਾਜ਼ ਹੈ?
ਮੈਂ ਕਿਹਾ ਵੀ ਕੋਈ ਇਤਰਾਜ਼ ਨਹੀਂ, ਕਦੋਂ ਇਤਰਾਜ਼ ਕੀਤਾ ਮੈਂ? ਅਸੀਂ ਤਾਂ ਕਰਦੇ ਨਹੀਂ ਇਤਰਾਜ਼। ਕਹਿੰਦਾ ਨਹੀਂ, ਸਾਰੀ ਲੜਾਈ ਤੇ ਇਹ ਹੋ ਰਹੀ ਹੈ। ਮੈਂ ਕਿਹਾ ਵੀ ਨਹੀਂ, ਉਹ ਲੜਾਈ ਇਹ ਹੋ ਰਹੀ ਹੈ ਕਿ ਤੁਸੀਂ ਜਿਹੜਾ ਜਿਹੜੀ ਗੱਲ ਕਹਿ ਰਹੇ ਹੋ ਉਹ ਉਹ ਨਹੀਂ ਹੈ ਜਿਹੜੀ ਤੁਸੀਂ ਕਹਿਣਾ ਚਾਹੁੰਦੇ ਹੋ, ਉਹ ਉਹ ਹੈ ਜੋ ਤੁਸੀਂ ਕਹਿਣਾ ਚਾਹੁੰਦੇ ਹੋ, ਉਹ ਉਹ ਨਹੀਂ ਹੈ ਜੋ ਅਸੀਂ ਸੁਣਨਾ ਚਾਹੁੰਦੇ ਹਾਂ। ਉਹ ਕਹਿੰਦਾ ਤੁਸੀਂ ਕੀ ਸੁਣਨਾ ਚਾਹੁੰਦੇ ਹੋ? ਤੇ ਮੈਂ ਕਿਹਾ ਸ਼ੁਰੂ ਇੱਥੋਂ ਕਰੋ ਕਿ Sikhs are the real custodian of Indian culture. ਮੈंने ਮੈਂ ਸਮਝਾ ਦੇਣਾ, ਔਰ ਮੇਰਾ ਪੇਪਰ ਵੀ ਤਕਰੀਬਨ ਇਹੋ ਜਿਹਾ ਹੀ ਸੀ ਕੁਛ। ਉਹ ਮੈਂ ਕਹਿ ਰਿਹਾ ਕਿ ਉਹ ਮੁਹਾਵਰੇ ਵਿੱਚ ਜਿਹੜੇ ਸਾਨੂੰ ਆਪਣਾ ਕਹਿਣ ਦੀ ਕੋਸ਼ਿਸ਼ ਕਰਦੇ ਨੇ, ਉਹ ਸਾਨੂੰ ਚੁੱਭਦੇ ਕਿਉਂ ਨੇ? ਮੇਰਾ ਜਵਾਬ ਜਿਹੜਾ ਸੁਣ ਕੇ ਉਹਨੂੰ ਮਤਲਬ ਉਹਨੇ ਕਹਿ ਦਿੱਤਾ। ਹੁਣ ਅਗਲਾ ਪੁਆਇੰਟ ਮੈਂ ਇੱਥੋਂ ਇਹ ਕਰਦਾ ਕਿ bhagatlakshmansingh ਮੈਨੂੰ ਸਿੰਘ ਸਬਾਈ ਸੁਰ ਵਿੱਚ ਪੜ੍ਹੇ ਲਿਖੇ ਸਜੇ ਹੋਏ ਸਿੱਖ ਲੱਗਦੇ ਹਨ, ਕਿਉਂਕਿ ਉਹਨਾਂ ਨੂੰ ਸਿੱਖੀ ਜਿਹੜੀ ਹੈ ਨਾ ਉਹ ਆਪਣੀ ਸਿੱਧੀ ਨਹੀਂ ਧਾਰਨ ਕੀਤੀ ਸੀ। ਹਿੰਦੂ ਪਰਿਵਾਰ ਵਿੱਚੋਂ ਸਨ ਤੇ ਆਰੀਆ ਸਮਾਜ ਵਗੈਰਾ ਜਿਹੜੀਆਂ ਬ੍ਰਹਮੋ ਸਮਾਜ ਖਾਸ ਤੌਰ ਤੇ ਉਹਨਾਂ ਦਾ ਸੀ, ਉਹਦੇ ਪ੍ਰਭਾਵ ਹੇਠ ਉਹ ਕਰ ਰਹੇ ਸਨ। ਉਹ ਸਿੱਖੀ ਨੂੰ ਉਹਨਾਂ ਨੇ ਸਿੱਖੀ ਨੂੰ ਪ੍ਰਸੰਗ ਵਿੱਚ ਪ੍ਰਸੰਗ ਵਿੱਚੋਂ ਕੱਢ ਕੇ ਮਨ ਮਰਜ਼ੀ ਦੇ ਨਤੀਜੇ ਕੱਢਣ ਵਾਲਿਆਂ ਨਾਲ ਸੰਵਾਦ ਰਚਾਉਣ ਦੀ ਕੋਸ਼ਿਸ਼ ਕੀਤੀ ਹੋਈ ਹੈ। ਹੁਣ ਪ੍ਰਸੰਗ ਜਿਹੜਾ ਹੈ ਉਹ ਸਾਡਾ ਹੈ। ਜੀਨ ਸਾਹਿਬ ਬੋਲੇ, ਕਿਤਾਬ ਦੇ ਵਿੱਚ ਹਰਦੇਵ ਨੇ ਪ੍ਰੀਫੇਸ ਲਿਖਿਆ ਤੇ ਉਹ ਸਾਡਾ ਪ੍ਰਸੰਗ ਹੈ। ਪਰ ਉਹ ਪ੍ਰਸੰਗ ਦੇ ਵਿੱਚ ਜਿਹੜਾ ਸੰਵਾਦ ਰਚਾਉਣ ਦੀ ਜਿਹੜੀ ਹੈ ਨਾ, ਜਿਵੇਂ ਕੋਸ਼ਿਸ਼ ਇਸ ਕਿਤਾਬ ਵਿੱਚ bhagatlakshmansingh ਨੇ ਕੀਤੀ ਹੈ, ਉਹ ਅਸੀਂ ਨਹੀਂ ਕਰ ਪਾ ਰਹੇ। ਅਕੈਡਮਿਕਸ ਦੀ ਲੋੜ ਇਹ ਹੈ ਕਿ ਅਸੀਂ ਸੰਵਾਦ ਰਚਾਈਏ ਤੇ ਦੂਜੇ ਦੇ ਸ਼ੱਕ ਸ਼ੁਬੇ ਸਵਾਲ ਉਹਨਾਂ ਦਾ ਜਵਾਬ ਦਈਏ, ਤੇ ਉਹ ਜਵਾਬ ਰਿਐਕਟਿਵ ਸੁਰ ਵਿੱਚ ਨਾ ਦਈਏ, ਪ੍ਰੋਐਕਟਿਵ ਸੁਰ ਵਿੱਚ ਦਈਏ, ਕਿਉਂਕਿ ਸਾਨੂੰ ਬਾਣੀ ਦਾ ਪਤਾ ਹੈ, ਉਹਨੂੰ ਹੋ ਸਕਦਾ ਨਾ ਪਤਾ ਹੋਵੇ। ਤੇ ਉਸ ਐਂਗਲ ਤੋਂ ਉਸ ਇਹਦਾ ਇਸ ਕਰਕੇ ਮੈਂ ਸਮਝਦਾ ਇਹ ਹਾਂ ਤੇ ਇਹ ਸੰਭਵ ਕਿਉਂ ਨਹੀਂ ਹੋ ਸਕਿਆ, ਹੁਣ ਉਹ ਕੰਟੀਨਿਊ ਕਿਉਂ ਨਹੀਂ ਕਰ ਸਕੀ ਉਹਦੀ ਗੱਲ, ਤੇ ਇਹ ਕਿਵੇਂ ਹੋ ਸਕਦਾ ਹੈ, ਇਹਦੇ ਬਾਰੇ ਵਿਚਾਰੇ ਜਾਣ ਦਾ ਨਾਂ ਹੀ ਅਕੈਡਮਿਕਸ ਹੈ। ਤੇ ਗੁਰੂ ਗੋਬਿੰਦ ਗ੍ਰੰਥ ਸਾਹਿਬ ਯੂਨੀਵਰਸਿਟੀ ਆ, ਵਾਈਸ ਚਾਂਸਲਰ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇਹ ਜਿਹੜੇ ਕਲਾਸਰੂਮ ਵਿੱਚ ਅਸੀਂ ਕਿਉਂ ਨਹੀਂ ਸਿਖਾਉਂਦੇ, ਇਹ ਸਾਡੇ ਸਿਲੇਬਸ ਦਾ ਹਿੱਸਾ ਕਿਉਂ ਨਹੀਂ ਹੈ ਇਹ? ਅਸੀਂ ਉਸ ਐਂਗਲ ਤੋਂ ਇਹਨੂੰ ਸਮਝਾਂਗੇ ਤੇ ਵਿਦਿਆਰਥੀ ਜਿਹੜਾ ਉਸ ਐਂਗਲ ਤੋਂ ਤਿਆਰ ਹੋ ਜਾਏਗਾ। ਜੇ ਅਸੀਂ ਨਹੀਂ ਸਮਝਾਂਗੇ ਤੇ ਫਿਰ ਉਹ ਬਾਅਦ ਵਿੱਚ ਪੜ੍ਹ ਲਿਖ ਕੇ ਪੋਲੀਟਿਕਸ ਕਰੇਗਾ। ਹੁਣ ਮੈਂ ਕਹਿਣਾ ਵੀ ਜੇ ਨਹੀਂ ਕੀਤਾ ਕਰਦਾ, ਹੁਣ ਤੁਸੀਂ ਤੁਸੀਂ ਸਮਝੋਗੇ ਤੇ ਫਿਰ ਇਹ ਸਮਝ ਆਏਗੀ ਨਾ ਕਿ ਜਿਹੜਾ ਅਸੀਂ ਜਿਵੇਂ ਅਜਮੇਰ ਸਿੰਘ ਦੀਆਂ ਸਾਰੀਆਂ ਕਿਤਾਬਾਂ ਨੇ, ਉਹਦੇ ਵਿੱਚ ਜਿਹੜੀ ਇਨਹੈਰਿਟ ਨਫ਼ਰਤ ਹੈ ਹਿੰਦੂ ਪ੍ਰਤੀ, ਉਹ ਜ਼ਿਆਦਾ ਉਜਾਗਰ ਹੈ। ਅਸੀਂ ਇਹਨੂੰ ਕਿੱਥੋਂ ਤੱਕ ਲੈ ਕੇ ਜਾਣਾ ਹੈ? ਇਹ ਅਕੈਡਮਿਕਸ ਦੀ ਲੋੜ ਨਹੀਂ ਹੈ, ਇਹ ਸਿਆਸਤ ਦੀ ਲੋੜ ਹੈ। ਮਤਲਬ ਉਹ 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 ਕਰਨ ਜੋ ਮਰਜ਼ੀ ਕਰਨ।
ਅਗਲਾ ਨੁਕਤਾ ਇਹ ਹੈ ਕਿ ਸੰਜੀਦਾ ਵਿਵੇਕੀ ਚਰਚਾ ਵੱਲ ਤੁਰਾਂਗੇ ਤਾਂ ਸਮਝ ਸਕਾਂਗੇ ਕਿ ਪਹੁੰਚ ਸਮਕਾਲੀ ਸੁਰ ਵਿੱਚ ਗੁਰਮਤਿ ਦੀ ਸਥਾਪਤੀ ਨੂੰ ਸਾਹਮਣੇ ਲਿਆਉਣ ਦੀ ਲੋੜ ਹੈ। ਇਸ ਧਾਰਾ ਅਸੀਂ ਆਪ ਹੀ ਕਿਉਂ ਰੋਕੀ ਜਾ ਰਹੇ ਹਾਂ? ਕਿ ਆਪ ਕਿਵੇਂ ਰੋਕੀ ਜਾ ਰਹੇ ਹਾਂ? ਕਿ ਮੈਂ ਯੂਨੀਵਰਸਿਟੀ ਵਿੱਚ ਮੈਨੂੰ ਕਈ ਸਵਾਲ ਪੁੱਛ ਲੈਂਦੇ ਨੇ, ਫਿਰ ਸਿੱਖ ਅਕੈਡਮਿਕ ਐਸਟੈਬਲਿਸ਼ ਕਿਉਂ ਨਹੀਂ ਹੋਈ? ਮੈਂ ਕਹਿੰਦਾ ਮੇਰੇ ਕਰਕੇ, ਕਿਉਂਕਿ ਧਰਮ ਅਧਿਐਨ ਜਿਹੜਾ ਹੈ ਇਹ ਡਾਕਟਰ ਤਾਰਨ ਸਿੰਘ ਨਾਲ ਸ਼ੁਰੂ ਹੁੰਦਾ ਹੈ। ਮੇਰੇ ਤੇ ਕੇਹਰ ਸਿੰਘ ਦੇ ਟੀਚਰ ਸਨ ਤੇ ਮੈਂ ਉਹਨਾਂ ਦਾ ਸਕਸੈਸਰ ਹਾਂ, ਤੇ ਮੈਂ ਕੁਝ ਵੀ ਨਹੀਂ ਕਰ ਸਕਿਆ ਕਿਉਂਕਿ ਪ੍ਰਬੰਧ ਨਹੀਂ ਹੈ। ਜਿਹੜਾ ਪ੍ਰਬੰਧ ਹੈ ਐਜੂਕੇਸ਼ਨਲ, ਉਹਦੇ ਵਿੱਚ ਸਪੇਸ ਨਹੀਂ ਹੈ ਇਹਦੇ ਵਾਸਤੇ, ਤੇ ਇਸ ਕਰਕੇ ਅਸੀਂ ਉੱਥੇ ਕਰਦੇ ਰਹੇ ਆਪਣੇ ਹਿਸਾਬ ਨਾਲ, ਪਰ ਉਹ ਉਹ ਨਹੀਂ ਹੋ ਸਕਿਆ ਜੋ ਕਰਨਾ ਚਾਹੀਦਾ ਹੈ। ਤੇ ਫਿਰ ਅਗੇਨ ਵਾਈਸ ਚਾਂਸਲਰ ਸਾਹਿਬ ਨੂੰ ਤੇ ਪ੍ਰੋਫੈਸਰ ਦੋਨਾਂ ਨੂੰ, ਹੈਡ ਨੂੰ ਮੈਂ ਕਹਾਂਗਾ ਕਿ ਇਹ ਆਪ ਕਰਨਾ ਪੈਣਾ ਹੈ। ਇਹਨੂੰ ਕਿਵੇਂ ਕਰ ਸਕਣਾ ਹੈ? ਅਕੈਡਮੀ ਡੀਨ ਅਕੈਡਮਿਕ ਬੈਠੇ ਨੇ, ਅਕੈਡਮਿਕਸ ਵਿੱਚ ਕਿਵੇਂ ਲਿਆ ਸਕਦੇ ਹਾਂ, ਇਹ ਸਾਨੂੰ ਸੋਚਣਾ ਪਵੇਗਾ। ਹੁਣ ਮੈਂ ਇਹ ਕਹਿਣਾ ਚਾਹੁੰਦਾ ਕਿ ਕਹਿਣ ਲੱਗਿਆਂ ਕਹਿਣ ਦੇ ਸੱਜਰੇਪਨ ਦੀ ਸਿਧਾਂਤਕ ਪਹਿਲ ਤਾਜ਼ਗੀ ਕਿਵੇਂ ਬਾਕੀ ਧਰਮਾਂ ਦੇ ਅਕਾਦਮੀਸ਼ੀਆਂ ਨੇ ਸਾਹਮਣੇ ਲਿਆਂਦੀ ਹੈ, ਉਸ ਤਰ੍ਹਾਂ ਦੀ ਕੋਸ਼ਿਸ਼ ਇਸ ਪੁਸਤਕ ਨੂੰ ਮੰਨਿਆ ਜਾ ਸਕਦਾ ਹੈ। ਐਜ਼ ਅਕੈਡਮੀਸ਼ੀਅਨ ਸਾਨੂੰ ਕੀ ਪਹੁੰਚ ਹੋਣੀ ਚਾਹੀਦੀ? bhagatlakshmansingh ਨੂੰ ਜਿਹੜੇ ਉਸ ਵੇਲੇ ਸਰਕਾਰ ਨੂੰ ਛਾਪ ਰਹੇ ਸਨ ਜਾਂ ਟੈਗੋਰ ਨੂੰ ਛਾਪ ਰਹੇ ਸਨ, ਉਹਨਾਂ ਮੈਗਜ਼ੀਨਾਂ ਨੇ bhagatlakshmansingh ਨੂੰ ਨਹੀਂ ਛਾਪਿਆ। ਇਹਦਾ ਮਤਲਬ ਇਹ ਹੈ ਕਿ ਜਿਹੜੀ ਪਬਲਿਕ ਓਪੀਨੀਅਨ ਹੈ ਸਾਡੇ ਤੋਂ ਪਰਾਂ, ਦੇਖੋ ਅਸੀਂ ਅੰਬਾਲੇ ਤੱਕ ਸੋਚਦੇ ਰਵਾਂਗੇ, ਸਿੱਖੀ ਤੋਂ ਸਿੱਖ, ਸਿੱਖ ਤੋਂ ਸਿੱਖ ਤੱਕ ਸੋਚਦੇ ਰਵਾਂਗੇ ਤੇ ਅਕੈਡਮਿਕਸ ਨਹੀਂ ਐਸਟੈਬਲਿਸ਼ ਕਰ ਸਕਾਂਗੇ। ਮੇਰੀ ਪ੍ਰੋਬਲਮ ਅਕੈਡਮਿਕਸ ਐਸਟੈਬਲਿਸ਼ ਕਰਨ ਦੀ ਹੈ, ਇਹਦੀ ਜ਼ਿੰਮੇਵਾਰੀ ਸਾਡੀ ਹੈ। ਇਹਦੇ ਕਿਸੇ ਬੰਗਾਲੀ ਨੇ, ਕਿਸੇ ਯੂਪੀ ਵਾਲੇ ਨੇ, ਕਿਸੇ ਬਿਹਾਰੀ ਨੇ ਨਹੀਂ ਕਰਨੀ, ਇਹ ਤਾਂ ਪੰਜਾਬੀਆਂ ਨੂੰ ਕਰਨੀ ਪਏਗੀ। ਪੰਜਾਬੀਆਂ ਨੂੰ ਕਹਿ ਰਿਹਾ ਮੈਂ, ਸਿੱਖਾਂ ਨੂੰ, ਪੰਜਾਬੀਆਂ ਨੂੰ ਕਰਨੀ ਪਏਗੀ ਜਿਹੜੇ ਬਾਣੀ ਦੇ ਭੇਤੀ ਨੇ, ਬਾਣੀ ਦੇ ਸੁਣੇ ਤੋਂ ਬਿਨਾਂ ਭੇਤੀ ਨੇ, ਪੜ੍ਹੇ ਤੋਂ ਬਿਨਾਂ ਭੇਤੀ ਨੇ, ਉਹਨਾਂ ਨੂੰ ਕਰਨੀ ਪਏਗੀ ਇਹ। ਮੈਂ ਸਮਝਾਂ ਇਹ ਕੀ ਹੈ, ਭੇਤੀ ਹੋਣ ਦਾ ਮਤਲਬ ਕੀ ਹੈ? ਉਹਦਾ ਮਤਲਬ ਹੈ ਕਿ ਸ਼ਬਦ ਗੁਰੂ ਦੀ ਊਰਜਿਤ ਟੈਕਨੋਲੋਜੀ ਮੰਨਦਾ ਮੈਂ ਇਹਨੂੰ, ਬਾਣੀ ਨੂੰ, ਸ਼ਬਦ ਗੁਰੂ ਦੀ ਊਰਜਿਤ ਟੈਕਨੋਲੋਜੀ ਟੈਕਨੋਲੋਜੀ ਨੂੰ ਜੇ ਲੋੜੀਂਦੇ ਮੁਹਾਵਰੇ ਵਿੱਚ ਆਪ ਸਾਹਮਣੇ ਨਹੀਂ ਲਿਆਵਾਂਗੇ ਤਾਂ ਪੂਰਬੀ ਅਤੇ ਪੱਛਮੀ ਸੁਰ ਦੇ ਹਵਾਲੇ ਨਾਲ ਕਿਧਰੇ ਨਹੀਂ ਪਹੁੰਚ ਸਕਾਂਗੇ। ਹੁਣ ਇਹਦੇ ਵਿੱਚ ਜਿਹੜੀ ਅਸਲ ਇਤਰਾਜ਼ ਨੇ ਉਹ ਤੇ ਹਿਸਟਰੀ ਤੇ ਨੇ।
Jadunathsarkar ਨੂੰ ਹਿਸਟਰੀ ਜਿਵੇਂ ਸਮਝ ਆਈ, ਜਿਵੇਂ ਸੋਰਸਿਸ ਨੂੰ ਉਹਨੂੰ ਦੱਸਿਆ, ਉਹ ਉਵੇਂ ਅੱਗੇ ਆ ਗਿਆ। ਇੱਥੇ ਜਗਤਾਰ ਸਿੰਘ ਗਰੇਵਾਲ ਵੀ ਕਰਦਾ ਸੀ। ਜਗਤਾਰ ਸਿੰਘ ਗਰੇਵਾਲ ਨੂੰ ਇਹ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਉਹਦੀਆਂ ਲੇਟੈਸਟ ਜਿਹੜੀਆਂ ਰਾਈਟਿੰਗ ਨੇ ਪੜ੍ਹੋਗੇ ਤੇ ਉਹ ਬਾਣੀ ਵੱਲ ਮੁੜ ਚੁੱਕਿਆ ਹੋਇਆ ਸੀ, ਕਿਉਂਕਿ ਉਹਨੂੰ ਬਾਣੀ ਦੀ ਉਸੇ ਤਰ੍ਹਾਂ ਸਮਝ ਸੀ ਜਿਵੇਂ ਬਿਨਾਂ ਸਮਝੇ ਵੀ ਹੁੰਦੀ ਹੈ। ਉਹ ਚੱਲ ਚਲੋ ਉਹ ਲੱਗਦਾ ਹੈ। ਤੇ ਫਿਰ ਮੈਕਲੋਡ ਜਿਹੜਾ ਮੈਕਲੋਡ ਪੱਛਮੀ ਸੁਰ ਵੀ ਹੈ, ਪਰ ਅਸੀਂ ਹਿਸਟਰੀ ਰਾਹੀਂ ਸਿੱਖੀ ਨੂੰ ਸਮਝਣਾ ਚਾਹੁੰਦੇ ਜਾਂ ਸਿੱਖੀ ਬਲਕਾਰ ਸਿੰਘ ਤੇ hardevsingh ਰਾਹੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਇਹ ਨਹੀਂ ਆਏਗੀ ਨਾ। ਕਿਉਂਕਿ ਇੱਕ ਗੱਲ ਯਾਦ ਇੱਥੇ ਕਰਾ ਦਿਆਂ ਮੈਂ, ਮੇਰੀ ਇਹ ਮਤਲਬ ਸਮਝ ਲਓ ਵੀ ਤੱਤ ਕੱਢਿਆ ਹੋਇਆ ਹੈ ਕਿ ਸਿੱਖ ਦੀ ਫੇਲਵਰ ਸਿੱਖੀ ਦੀ ਫੇਲਵਰ ਨਹੀਂ ਹੈ। ਇਸ ਗੱਲ ਤੋਂ ਬਚ ਕੇ ਤੁਰਨਾ ਚਾਹੀਦਾ ਸਾਨੂੰ, ਅਸੀਂ ਗੱਲ ਜ਼ਿਆਦਾ। ਤੇ ਹੁਣ ਅਸੀਂ ਜਨਾਬ ਇਹ ਜਿਹੜੀ ਹੈਗੀ ਸੀ ਊਰਜਾ ਟੈਕਨੋਲੋਜੀ, ਇਹਨੂੰ ਅਸੀਂ ਆਪਰੇਟਿਵ ਨਹੀਂ ਕਰ ਸਕੇ, ਲੋਕਾਂ ਤੱਕ ਨਹੀਂ ਪਹੁੰਚਾ ਸਕੇ। ਇਹ ਸਾਨੂੰ ਜਦੋਂ ਮੁਹਾਵਰਾ ਬਣਾ ਕੇ ਪੇਸ਼ ਕਰਾਂਗੇ, ਅਕੈਡਮਿਕ ਮੁਹਾਵਰਾ ਪੇਸ਼ ਕਰਾਂਗੇ, ਤੇ ਅੱਗੇ ਆ ਜਾਏਗੀ, ਲਾਜ਼ਮੀ ਤੌਰ ਤੇ ਆਏਗੀ। ਹੁਣ ਮੈਂ ਭਗਤ ਲਾਲ ਜੀ ਬਾਰੇ ਇੰਨਾ ਹੀ ਕਹਿਣਾ ਚਾਹੁੰਦਾ। ਭਗਤ ਜੀ ਬਰਾਸਤਾ ਬ੍ਰਹਮੋ ਸਮਾਜ ਸਿੰਘ ਲਹਿਰ, ਸਿੰਘ ਸਭਾ ਲਹਿਰ ਵਿੱਚ ਸਕਰਮਕ ਹੋਏ ਸਨ, ਐਕਟਿਵ ਹੋਏ ਸਨ। ਬਹੁਤ ਸਾਰੇ ਸਿੰਘ ਸਭਾਈ ਬਰਾਸਤਾ ਈਸਾਈਅਤ ਵੀ ਆਏ ਸਨ। ਹੁਣ ਦੇਖੋ ਨਾ ਸਾਡਾ ਕੀ ਪ੍ਰੋਬਲਮ ਹੈ, ਅਸੀਂ ਸਿੱਖੀ ਰਾਹੀਂ ਸਿੱਖ ਸਿੱਖੀ ਹੈਗੇ ਹਾਂ ਖੜੇ, ਪਰ ਉਹਨੂੰ ਅਸੀਂ ਸਿਆਸੀ ਈਡੀਅਮ ਵਿੱਚ ਸਮਝਦੇ ਹਾਂ, ਇਤਿਹਾਸਕ ਈਡੀਅਮ ਵਿੱਚ ਸਮਝਦੇ ਹਾਂ, ਉਹਨੂੰ ਬਾਣੀ ਦੇ ਈਡੀਅਮ ਵਿੱਚ ਨਹੀਂ ਸਮਝ ਰਹੇ, ਜਾਂ ਜੇ ਜੇ ਸਮਝ ਵੀ ਰਹੇ ਹਾਂ ਤੇ ਪ੍ਰਗਟਾ ਨਹੀਂ ਰਹੇ। ਐਟਲੀਸਟ ਮੈਨੂੰ ਇਹ ਇਤਰਾਜ਼ ਹੈ। ਸਮਝ ਲੈਣਾ ਚਾਹੀਦਾ ਹੈ ਕਿ ਇਸੇ ਸਮਕਾਲ ਦਾ ਸਰਕਾਰੀ ਢਾਂਚਾ ਸਿੱਖੀ ਵਾਸਤੇ ਸਪੇਸ ਪੈਦਾ ਨਹੀਂ ਕਰਦਾ ਲੱਗਦਾ, ਤੇ ਉਹ ਸਾਡੇ ਕੋਲ ਆਪਣੀਆਂ ਸੰਸਥਾਵਾਂ ਹਨ। ਅੱਗੇ ਜਿਵੇਂ ਖਾਲਸਾ ਕਾਲਜਾਂ ਰਾਹੀਂ ਅਸੀਂ ਕਰਦੇ ਸੀ, ਖਾਲਸਾ ਸਕੂਲਾਂ ਰਾਹੀਂ ਕਰਦੇ ਸੀ, ਹੁਣ ਉਹ ਵੀ ਕਰ ਸਕਦੇ ਹਾਂ, ਉਹਦੇ ਵਾਸਤੇ ਕੋਈ ਰੋਕਦਾ ਵੀ ਨਹੀਂ, ਪਰ ਸਾਡੇ ਕੋਲ ਹੋ ਨਹੀਂ ਪਾ ਰਿਹਾ। ਮੈਂ ਸਮਝਦਾ ਪਰ ਸਿੰਘ ਸਭਾਈ ਚੇਤਨਾ ਵਰਗੀ ਲਹਿਰ ਅਤੇ ਗੁਰਦੁਆਰਾ ਸੁਧਾਰ ਸੁਧਾਰ ਵਰਗਾ ਜੇਤੂ ਤਰਕ। ਦੇਖੋ ਸਿੰਘ ਸਭਾ ਦੀ ਲਹਿਰ ਜਿਹੜੀ ਚੇਤਨਾ ਲਹਿਰ ਹੈ, ਉਹ ਸਾਡੀ ਪਕੜ 'ਚ ਆਪ ਨਹੀਂ ਆ ਰਹੀ। ਗੁਰਦੁਆਰਾ ਸੁਧਾਰ ਲਹਿਰ ਜਿਹੜਾ ਜੇਤੂ ਤਰਕ ਹੈ, ਪੰਥਕ ਸਪਿਰਿਟ ਜੇਤੂ ਤਰਕ, ਉਹ ਵੀ ਸਾਡੇ ਸੁਰ ਵਿੱਚ ਉਹਨੂੰ ਲੈਣਾ ਸਮਝਣਾ ਹੋਵੇਗਾ ਤੇ ਸਮਝਣਾ ਸਮਝਣਾ ਚਾਹੀਦਾ ਹੈ ਕਿ ਇਹੀ ਦੂਜਿਆਂ ਤੱਕ ਕਿਉਂ ਨਹੀਂ ਪਹੁੰਚਿਆ, ਇਹਦਾ ਜਵਾਬਦੇਹੀ ਮਤਲਬ ਆਪ ਸੋਚਣੀ ਚਾਹੀਦੀ ਹੈ। ਹੁਣ ਕਿਵੇਂ ਨਿੱਕੀ ਜਿਹੀ ਗੱਲ ਹੈ, ਦੇਖੋ ਮਤਲਬ ਉਹਦਾ ਉਰਦੂ ਦਾ ਕੋਈ ਸ਼ੇਅਰ ਹੈ, ਕਿਸੇ ਨੇ ਕਿਹਾ ਹੋਇਆ ਸੀਗਾ ਕਿ ਮੁਹੱਬਤ ਗੋਲੀਆਂ ਸੇ ਬੋ ਰਹੇ ਹੋ। ਹੁਣ ਸਾਡਾ ਨਾ ਜਿਨ ਪ੍ਰੇਮ ਕੀ ਉਤਨੀ ਹੀ ਪ੍ਰਭ ਪਾਏ, ਮੁਹੱਬਤ ਗੋਲੀਆਂ ਸੇ ਬੋ ਰਹੇ ਹੋ, ਤੁਮ ਕਹਤੇ ਹੋ ਕਿ रास्ता निकल रहा है, मैं कहता हूं कि मंजिल खो रहे हो। ਐਸਲ ਸਥਿਤੀ ਸਾਡੀ ਮੰਜ਼ਿਲ ਖੋਣ ਵਾਲੀ ਆ। ਚਲੋ ਅੱਗੇ ਚੱਲਦੇ ਹਾਂ। ਇਹ ਟਿੱਪਣੀਆਂ ਜਿਹੜੀਆਂ ਨੇ ਮੇਰੀਆਂ ਨੇ, ਇਹਨਾਂ ਦੇ ਬੋਝ ਹੇਠ ਹੋਣ ਦੀ ਲੋੜ ਨਹੀਂ, ਇਹਨਾਂ ਨੂੰ ਲੈ ਕੇ ਆਪਣੀ ਰਾਏ ਬਣਾਉਣ ਦੀ ਲੋੜ ਹੈ। ਮੈਂ ਸਮਝਦਾ ਕਿ ਜਿੰਨਾ ਚਿਰ ਵਿਦਿਆਰਥੀ ਕਿਸੇ ਰਾਏ ਨਾਲ ਅੱਗੇ ਨਹੀਂ ਆਉਂਦੇ, ਓਨਾ ਚਿਰ ਸਾਰੀ ਲੈਫਟ ਮੂਵਮੈਂਟ ਵਿਦਿਆਰਥੀਆਂ ਦੇ ਸਿਰ ਤੇ ਚੱਲੀ ਸੀ, ਕਿਉਂਕਿ ਯੂਨੀਵਰਸਿਟੀਆਂ ਕਾਲਜਾਂ ਵਿੱਚ ਉਹਨਾਂ ਦਾ ਹੈਗਾ ਸੀ। ਹੁਣ ਸਾਰੀ ਮੂਵਮੈਂਟ ਜਿਹੜੀ ਆ ਨੇ ਉਹ ਵਿਦਿਆਰਥੀਆਂ ਰਾਹੀਂ ਭਾਜਪਾ ਚਲਾਉਣੀ ਚਾਹੁੰਦੀ ਹੈ, ਕਿਉਂਕਿ ਯੂਨੀਵਰਸਿਟੀ ਤੇ ਕਾਲਜਾਂ ਤੇ ਉਹਨਾਂ ਦਾ ਕਬਜ਼ਾ ਹੈ। ਅਸੀਂ ਜਿਹੜੇ ਜਿਹੜੇ ਆਪਣੀਆਂ ਗੁੱਠਾਂ ਨੇ, ਵਿੱਦਿਅਕ ਗੁੱਠਾਂ, ਉਹਨਾਂ ਵਿੱਚ ਕਿੰਨਾ ਕੁ ਬਚਾ ਸਕਦੇ ਹਾਂ, ਕਿੰਨਾ ਕੁ ਬਚਾਉਣ ਦੀ ਜਿਹੜੀ ਟੈਕਨੋਲੋਜੀ ਉਹਨੂੰ ਅੱਗੇ ਲਿਆ ਸਕਦੇ ਹਾਂ, ਇਹਦੇ ਬਾਰੇ ਸੋਚਣਾ ਚਾਹੀਦਾ। ਚਲੋ ਅਗਲਾ ਨੁਕਤਾ, ਇਸੇ ਪੁਸਤਕ ਦੀ ਸੁਰ ਵਿੱਚ ਹਮ ਹਿੰਦੂ ਨਹੀਂ ਲਿਖੀ ਗਈ ਸੀ। ਮੈਂ ਨਹੀਂ ਸਮਝਦਾ ਕਿ ਜੋ ਹਮ ਹਿੰਦੂ ਨਹੀਂ ਦਾ ਵਰਤੋਂ ਹੋਈ, ਭਾਈ ਕਾਹਨ ਸਿੰਘ ਨਾਭਾ ਨੇ ਸਿਰਫ ਇੰਨਾ ਹੀ ਦੱਸਿਆ ਸੀ ਕਿ ਭਾਈ ਸਾਨੂੰ ਅਸੀਂ ਹਿੰਦੂਆਂ ਵਰਗੂ ਨਹੀਂ ਸੋਚ ਰਹੇ, ਸਾਡੇ ਸਾਡਾ ਕੁਝ ਡਿਫਰੈਂਟ ਡਿਫਰੈਂਟ ਹੈ। ਸੀ ਅਸੀਂ ਉਹਨਾਂ ਨੇ ਆਪਣਾ ਪ੍ਰਸੰਗ ਉਸਾਰਿਆ ਸੀ, ਉਹਦੇ ਵਿੱਚ ਮਤਲਬ ਬਟਕੂਸ ਉਸਾਰਿਆ ਸੀ, ਪਰ ਹੋਇਆ ਕੀ? ਪਰ ਇਸ ਸੁਰ ਦੀ ਸਿਆਸਤ ਤਾਂ ਹੁੰਦੀ ਆ ਰਹੀ ਹੈ। ਅਕਾਦਮਿਕਤਾ ਅਕਾਦਮਿਕ ਨਿਰੰਤਰਤਾ ਕਿੱਥੇ ਸਾਹਮਣੇ ਆਈ ਹੈ ਭਾਈ? ਕਿਤੇ ਨਹੀਂ ਕਿਸੇ ਨੇ ਸੋਚਿਆ। ਹਾਲਾਂਕਿ ਮੈਂ ਇਹ ਕਹਿਣਾ ਕਿ ਜਗਤਾਰ ਸਿੰਘ ਗਰੇਵਾਲ ਨੇ ਇਹਨੂੰ ਸੋਚਿਆ ਸੀ ਅਕੈਡਮਿਕ ਸੁਰ ਵਿੱਚ, ਪਰ ਉਹ ਵੀ ਐਂ ਸੋਚਿਆ ਗਿਆ ਵੀ ਇਹ ਖਾੜਕੂਆਂ ਦੇ ਖਿਲਾਫ ਹੈ। ਤੇ ਜਿਹੜੀ ਇਹਦੇ ਵਿੱਚੋਂ ਨਿਕਲਿਆ ਕੀ? ਕਪੂਰ ਸਿੰਘ ਦੀ ਸਾਚੀ ਸਾਖੀ, ਯਾਨੀ bhagatlakshmansingh ਦੀ ਅਪਰੋਚ, ਭਾਈ ਕਾਹਨਾ ਕਾਹਨ ਸਿੰਘ ਨਾਭਾ ਦੀ ਅਪਰੋਚ ਤੇ ਕਪੂਰ ਸਿੰਘ ਦੀ ਅਪਰੋਚ ਵਿੱਚ ਫਰਕ ਜੇ ਤੁਸੀਂ ਦੇਖਣਾ ਤੇ ਤੁਹਾਡੇ ਸਾਹਮਣੇ ਰਿਜ਼ਲਟ ਪਿਆ ਹੈ, ਉੱਥੇ ਦੇਖੋ ਔਰ ਆਪਣਾ ਬਣਾਓ। ਅਗਲਾ ਨੁਕਤਾ, ਭਗਤ ਜੀ ਗੁਰਮੁਖ ਦੀ ਇਹ ਇਹ ਮੈਂ ਜਿਹੜੀਆਂ ਗੱਲਾਂ ਕਹਿ ਰਿਹਾ, ਮੈਂ ਮੈਂ ਕਿਤਾਬ ਤੇ ਬੇਸਡ ਕਰਕੇ ਕਹਿ ਰਿਹਾ ਤੇ ਉਸਦੇ ਮੈਂ ਪੇਜ ਨੋਟ ਕੀਤੇ ਹੋਏ ਨੇ। ਕਿਤਾਬ ਮੈਂ ਚੁੱਕ ਕੇ ਇਸ ਕਰਕੇ ਲਿਆ ਵੀ ਕੋਈ ਵੇਖੇਗਾ ਤੇ ਕਹੇਗਾ ਵੀ ਪ੍ਰੋਫੈਸਰ ਕਮਲਾ ਹੈ ਤੇ ਇੰਨੀਆਂ ਝਰੀਟਾਂ ਮਾਰੀਆਂ ਹੋਈਆਂ ਨੇ ਤੇ ਕਿਤਾਬ ਨੇ ਕੀ ਕਸੂਰ ਕੀਤਾ। ਤੋ ਮੈਂ ਮੈਂ ਲਾਤਾ ਘਰ ਹੀ ਛੱਡ ਆਇਆ। ਕੱਲੇ ਕਿਸੇ ਨੂੰ ਪਤਾ ਜਦੋਂ ਇਹਨੂੰ ਮੇਰੇ ਖਿਲਾਫ ਬੋਲਣਾ ਜ਼ਰੂਰ ਦੱਸੇਗਾ। ਭਗਤ ਜੀ ਗੁਰਮਤਿ ਦੀ ਅਕਾਦਮਿਕ ਪਰੰਪਰਾ ਦੀ ਨਿਰੰਤਰਤਾ ਵਿੱਚ ਸਿੱਖ ਅਕਾਦਮੀਸ਼ਨ ਸਨ ਅਤੇ ਸਾਨੂੰ ਵੀ ਹੋਣਾ ਚਾਹੀਦਾ ਹੈ। ਸਿੱਖ ਅਕਾਦਮਿਕਤਾ ਦਾ ਵਧੇਰੇ ਪ੍ਰਗਟਾਵਾ ਸਿੱਖੀ ਨੂੰ ਸਿੱਖ ਰਾਹੀਂ ਸਮਝਣ ਦੀ ਇਤਿਹਾਸਕ ਵਿਧੀ ਰਾਹੀਂ ਹੋਇਆ ਲੱਗਦਾ ਹੈ। ਇਸ ਤੋਂ ਮੁਕਤ ਲੇਖਕਾਂ ਦੀ ਨਿਸ਼ਾਨਦੇਹੀ ਕਰਾਂਗੇ ਤਾਂ ਭਾਈ ਵੀਰ ਸਿੰਘ ਅਤੇ ਪੂਰਨ ਸਿੰਘ ਸਾਹਮਣੇ ਆ ਜਾਣਗੇ। ਔਰ ਉਹ ਜੇ ਜੇ ਭਾਈ ਵੀਰ ਸਿੰਘ ਤੇ ਪੂਰਨ ਸਿੰਘ ਨੂੰ ਧਿਆਨ ਵਿੱਚ ਰੱਖਾਂਗੇ ਤੇ ਕੋਈ ਆਖੇ ਪੂਤਨਾ ਕੋਈ ਬੇਤਾਲਾ ਦੀ ਬਾਣੀ ਪ੍ਰਸੰਗਤਾ ਜਿਹੜੀ ਹੈ ਉਹਨੂੰ ਉਹ ਸਮਝ ਆ ਜਾਏਗੀ।
ਜੇ ਗੁਰੂ ਨਾਨਕ ਸਾਹਿਬ ਇਹ ਕਹਾਉਣ ਨੂੰ ਤਿਆਰ ਨੇ ਜਾਂ ਆਪਣੇ ਉਹਨਾਂ ਨੇ ਰਿਕਾਰਡ ਕਰ ਦਿੱਤਾ, ਤੇ ਫਿਰ ਮਤਲਬ ਜੋ ਜੋ jadunathsarkar ਕਹਿ ਰਿਹਾ, ਉਹ ਮਤਲਬ ਹੋਰ ਆਪਣਾ ਟੈਗੋਰ ਕਹਿ ਰਿਹਾ, ਕੋਈ ਪ੍ਰੋਬਲਮ ਨਹੀਂ। ਇਹੋ ਜਿਹੇ ਕੰਮ ਚੱਲਦੇ ਰਹਿੰਦੇ ਨੇ। ਬਹੁਤ ਕੁਛ ਲਿਖਿਆ, ਬਹੁਤ ਕੁਛ ਲਿਖਿਆ ਸਾਡੇ ਖਿਲਾਫ ਹੈ, ਕਿਉਂਕਿ ਅਸੀਂ ਤੇ ਆਪਣੇ ਬੇਸ ਜਿਹੜੇ ਨੇ, ਕਿਉਂਕਿ ਅਸੀਂ ਉਹਨਾਂ ਬਾਰੇ ਆਪ ਕੰਮ ਨਹੀਂ ਕੀਤਾ, ਜਿਹੜਾ ਦੂਜਿਆਂ ਨੇ ਕੀਤਾ ਉਹਨਾਂ ਨੇ ਆਪਣੀ ਸਮਝ ਮੁਤਾਬਕ ਕੀਤਾ। ਹੁਣ ਉਹਦੇ ਰਿਐਕਸ਼ਨ ਵਿੱਚ ਅਸੀਂ ਮਤਲਬ ਜੋ ਕਰੀ ਜਾਂਦੇ ਹਾਂ, ਉਹ ਅਕੈਡਮਿਕਸ ਨਹੀਂ ਹੈ, ਉਹ ਸਿੱਖ ਅਕੈਡਮਿਕਸ ਨਹੀਂ ਹੈ। ਇਹ ਭਗਤ ਸਿੰਘ ਪੂਰਨ ਸਿੰਘ ਦੀ ਕਿਤਾਬ ਪੜ੍ਹ ਕੇ ਮੈਨੂੰ ਸਮਝ ਆਈ। ਇਹ ਅਕਾਦਮਿਕ ਪਹੁੰਚ ਕੀ ਹੈ ਭਗਤ ਪੂਰਨ ਸਿੰਘ ਦੀ? ਉਹ ਹੈ ਦੂਜੇ ਦੀ ਦੂਜੇ ਦੇ ਦੂਜੇਪਨ ਦੀ, ਅਦਰ ਅਦਰਨੈਸ ਦੀ ਸੁਰ ਦੇਖੋ ਕੀ ਹੈ, ਉਹਨੂੰ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕਰੋ। ਹੁਣ ਉਹ ਦੇਖੋ ਉਹਦੀ ਸੁਰ ਕੀ ਹੈ। ਮੈਕਾਲਫ ਦੇ ਖਿਲਾਫ ਉਹਦੇ ਨਾਲ ਕੰਮ ਵੀ ਕੀਤਾ, ਮੈਕਾਲਫ ਦੀਆਂ ਜਿਹੜੀਆਂ ਗੱਲਾਂ ਦੇ ਖਿਲਾਫ ਸੀ ਤੇ ਜਿੱਥੋਂ ਤੁਰ ਕੇ ਉੱਠਿਆ। ਮੈਕਾਲਫ ਅਸਲ ਵਿੱਚ ਇਹੋ ਹੀ ਸੀ ਜੋ jadunathsarkar ਹੈ, ਜੋ ਭਗਤ ਮਤਲਬ ਆਪਣਾ ਟੈਗੋਰ ਹੈ ਜਾਂ ਹੋਰ। ਪਰ ਮੈਕਾਲਫ ਇਹਨਾਂ ਸਿੰਘ ਸਭਾਈਆਂ ਦੇ ਸੰਪਰਕ ਵਿੱਚ ਆਉਣ ਤੋਂ ਬਾਅਦ ਬਦਲ ਗਿਆ ਸੀ। ਤੇ ਉਹ ਬਦਲ ਕੇ ਉਹਨੂੰ ਫਿਰ ਕਿਵੇਂ ਭਗਤ ਪੂਰਨ ਸਿੰਘ ਕਿਵੇਂ ਵੇਖਦੇ ਨੇ? ਨੁਕਸ ਦੇ ਬਾਵਜੂਦ ਵਿਆਪਕ ਸਮਦਰਸ਼ੀ ਪ੍ਰਤੀ ਆਲੋਚਨਾਤਮਕ ਸੁਰ, ਮਨੁੱਖੀ ਚੰਚਲਤਾ ਤੇ ਕਮਜ਼ੋਰੀਆਂ ਤੋਂ ਵਾਕਫ ਪਾਠਕ ਲਈ ਸ੍ਰੀਮਾਨ ਮੈਕਾਲਫ ਦੀਆਂ ਰਚਨਾਵਾਂ ਦਾ ਅਧਿਐਨ ਇੱਕ ਸੁਭਾਗ ਅਤੇ ਸਕੂਨ ਦਾ ਪ੍ਰਸੰਗ ਹੈ। ਮੈਂ ਸਮਝਦਾ ਜਿਹੜਾ ਤੁਹਾਡੇ ਖਿਲਾਫ ਹੈ ਨਾ, ਉਹ ਤੁਹਾਨੂੰ ਵੰਗਾਰਦਾ ਹੀ ਪ੍ਰਸੰਗ ਹੋਵੇ ਚਾਹੇ, ਪਰ ਉਹਦਾ ਆਨਸਰ ਤੁਸੀਂ ਆਪ ਨਹੀਂ ਲੱਭੋਗੇ, ਤੇ ਜਿਹੜਾ ਬੰਦਾ ਤੁਹਾਡੇ ਖਿਲਾਫ ਲਿਖ ਰਿਹਾ, ਉਹੋ ਜਿਹਾ ਕੋਈ ਹੋਰ ਬੰਦਾ ਤੁਹਾਨੂੰ ਆਪਣੀ ਆਪਣਾ ਆਨਸਰ ਤੁਹਾਡਾ ਆਨਸਰ ਬਣਾ ਦੇਗਾ। ਜਿਹੜੀ ਪ੍ਰੋਬਲਮ ਹੈ ਉਹ ਇਹ ਹੈ। ਆ ਕਲੋਨੀਅਲ ਪਹੁੰਚ ਬਾਰੇ ਸੁਣੋ ਭਗਤ ਜੀ, ਭਗਤ ਜੀ ਕਲੋਨੀ। ਹੁਣ ਸਿੰਘ ਸਭਾ ਦੇ ਸਾਰਿਆਂ ਦੇ ਇਤਰਾਜ਼ ਇਹ ਹੈ ਕਿ ਉਹ ਕਲੋਨੀਅਲ ਜਿਹੜੀ ਸੁਰ ਹੈ ਉਹਦੇ ਨਾਲ ਸੁਰ ਮਿਲਾ ਕੇ ਤੁਰਦੇ ਸਨ। ਇਹ ਜਿਹੜਾ ਇਹ ਸਾਡੀ ਸੁਰ ਨਹੀਂ ਹੈ, ਮੈਨੂੰ ਇਹ ਲੱਗਦਾ ਵੀ ਨਹੀਂ, ਪਰ ਲੈਫਟ ਨੇ ਇਹ ਪੱਕਾ ਕਰ ਦਿੱਤਾ ਵੀ ਇਉਂ ਹੀ ਕਰਦੇ ਸਨ। ਉਸੇ ਤਰ੍ਹਾਂ ਹੀ ਜਿਵੇਂ ਭਾਈ ਵੀਰ ਸਿੰਘ ਨੂੰ ਨਿਕੰਮਾ ਸਮਝਦੇ ਸਨ ਉਹ, ਕਿਉਂਕਿ ਜਲਿਆਂਵਾਲੇ ਬਾਗ ਬਾਰੇ ਉਹਨੇ ਕਵਿਤਾ ਨਹੀਂ ਲਿਖੀ। ਇਹੋ ਜਿਹੀ ਗੱਲ ਜਿਹੜੀ ਹੋ ਜਾਂਦੀਆਂ ਨੇ। ਚਲੋ ਮੈਂ ਕਹਿੰਦਾ ਕਲੋਨੀਅਲ ਪਹੁੰਚ ਬਾਰੇ ਸੁਣੋ, ਭਗਤ ਜੀ ਕੀ ਸਮਝਦੇ ਨੇ। ਉਹ ਕਹਿੰਦੇ ਨੇ ਉਹ ਅੰਗਰੇਜ਼ ਸਰਕਾਰ ਨੂੰ ਬ੍ਰਾਹਮਣਵਾਦੀ ਵਰਨ ਹੰਕਾਰ ਅਤੇ ਮੁਸਲਮਾਨੀ ਫਿਰਕੂ ਨਜ਼ਰੀਏ ਤੋਂ ਆਵਾਮ ਦੀ ਮੁਕਤੀ ਲਈ ਸਹਾਇਕ ਵਜੋਂ ਵੇਖਦੇ ਸਨ।
ਕਿਉਂਕਿ ਕ੍ਰਿਸਚੀਅਨਟੀ ਦਾ ਹਾਲ ਨਹੀਂ ਸੀ ਨਹੀਂ ਸੀ ਉਹਨੂੰ ਦੇਖਦੇ ਸਾਂ। ਹੁਣ ਸਿੰਘ ਸਭਾ ਨੇ ਇਹ ਯੂਜ਼ ਕੀਤਾ, ਭਾਈ ਵੀਰ ਸਿੰਘ ਨੇ ਉਹਨਾਂ ਦੀ ਵਿਧੀ ਵਿੱਚ ਮਤਲਬ ਆਪਣੀਆਂ ਅ, ਅ, ਪ੍ਰਚਾਰ ਕੀਤਾ ਸਾਰਾ। ਕ੍ਰਿਸਚੀਅਨ ਵਿਧੀ ਸੀ, ਉਹਨਾਂ ਦਾ ਕਾਨੂੰਨ ਸੀ, ਉਹ ਕਾਨੂੰਨ ਦੇ ਮੁਤਾਬਕ ਕਰਦਾ ਕਰਦਾ ਆ ਰਿਹਾ ਸੀ। ਮਗਰੋਂ ਤੇ ਖੈਰ ਭਾਈ ਵੀਰ ਸਿੰਘ ਤੇ ਵੀ ਅਹ, ਉਹਨਾਂ ਨੇ ਸੀ I D ਨੇ ਲਿਖਤਾ ਸੀ ਵੀ ਇਹ ਚੁੱਪ ਕੀਤਾ ਜਿਹੜਾ ਇਨਕਲਾਬੀ ਹੈ ਨਾ, ਇਹ ਜ਼ਿਆਦਾ ਖਤਰਨਾਕ ਹੈ ਬੋਲਣ ਵਾਲਿਆਂ ਨਾਲੋਂ। ਖੈਰ, ਇਹ ਗੱਲ ਸਿੰਘ ਸਭਾ ਦੀ ਪਹੁੰਚ ਇਹ ਸੀ, ਕੀ ਸੀ? ਉਹ ਸਿੱਖੀ ਦੀ ਇੱਕ ਰੱਬ, ਇੱਕ ਧਰਮ ਗ੍ਰੰਥ, ਇੱਕ ਲਿਪੀ ਅਤੇ ਸਾਂਝੇ ਪੰਥਕ ਅਵਚੇਤਨ ਤੋਂ ਜਾਣੂ ਸਨ। ਹੁਣ ਸਾਡੀ ਪ੍ਰੋਬਲਮ ਕੀ ਹੈ? ਅਸੀਂ ਸਾਰਾ ਕੁਝ ਅਕੈਡਮਿਕ ਗ੍ਰਹਿਣ ਕਰ ਲੈਂਦੀ ਹੈ, ਪਰ ਜਿਹੜਾ ਅਵਚੇਤਨ ਹੈ ਨਾ, ਉਹਦੇ ਨਾਲ ਪਲੇ- ਨਾ ਉਹਦੀ ਪਲੇਸਿੰਗ ਕਰਦੇ ਹਾਂ, ਨਾ ਉਹਦੇ ਨਾਲ ਰਿਲੇਟ ਕਰਦੇ ਹਾਂ। ਉਹਦੇ ਵਿੱਚੋਂ ਪ੍ਰੋਬਲਮ ਖੜੀਆਂ ਹੋ ਰਹੀਆਂ ਨੇ। ਇਹ ਤੁਸੀਂ ਦੇਖ ਲਿਓ, ਮੈਂ ਲੰਮਾ ਚੌੜਾ ਬੋਲ ਬੋਲੀ ਜਾਊਂਗਾ, ਜਦੋਂ ਥੱਕ ਗਿਆ ਆਪ ਹਟ ਜਾਊਂਗਾ, ਜਦੋਂ ਤੁਹਾਡਾ ਟਾਈਮ ਹੋਗਾ ਤੁਸੀਂ ਦੱਸ ਦਿਓ। ਪੁਸਤਕ ਵੱਲ ਮੁੜਾਂ ਤੇ ਇੱਥੋਂ ਸ਼ੁਰੂ ਕਰਾਂਗਾ ਕਿ ਲਏ ਜਾ ਰਹੇ ਮਸਲਿਆਂ ਬਾਰੇ ਬੇਗਾਨਿਆਂ ਵਾਂਗ ਅਸੀਂ ਆਪ ਵੀ ਉਲਝੇ ਹੋਏ ਹਾਂ। ਜਿਵੇਂ ਮੈਂ ਦੱਸਿਆ ਕਿ ਸਾਡੀ ਮੀਰੀ ਪੀਰੀ ਬਾਰੇ ਇੱਕ ਪਹੁੰਚ ਨਹੀਂ ਹੈ, ਸਾਡੀ ਦਸਮ ਗ੍ਰੰਥ ਬਾਰੇ ਇੱਕ ਪਹੁੰਚ ਨਹੀਂ ਹੈ। ਸਾਡੇ ਕੋਲ ਇਹੋ ਜਿਹੀਆਂ ਬਹੁਤ ਸਾਰੀਆਂ ਪ੍ਰੋਬਲਮ ਨੇ ਤੇ ਅਸੀਂ ਉਹਦੇ ਵਿੱਚ ਪੂਰੀ ਤਰ੍ਹਾਂ ਉਲਝੇ ਹੋਏ ਹਾਂ। ਮਸਲੇ ਇਹ ਹਨ, ਮੀਰੀ ਪੀਰੀ ਬਾਰੇ ਨਹੀਂ ਹੈ, ਸੰਤ ਸਿਪਾਹੀ ਬਾਰੇ ਨਹੀਂ ਹੈ, ਖਾਲਸੇ ਦਾ ਆਦਰਸ਼ ਜਿਹੜਾ ਇਹ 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 ਇੱਕ ਪੁਸਤਕ ਵਿੱਚ ਨੇ ਕਿ ਮੀਰੀ ਪੀਰੀ ਬਾਰੇ ਕੀ ਰਾਏ ਹੈ, ਖਾਲਸੇ ਦੇ ਆਦਰਸ਼ ਬਾਰੇ ਕੀ ਰਾਏ, ਸਿੱਖੀ ਦੀ ਤਬਦੀਲੀ। ਹੁਣ ਇਹ ਅਹ, ਮਤਲਬ ਇੱਕ ਹਿਸਟੋਰੀਅਨ ਦਾ ਅਹ, ਹੈਗਾ ਹੈ ਆਬਜ਼ਰਵੇਸ਼ਨ ਕਿ ਟਰਾਂਸਫਰਮੇਸ਼ਨ ਆਫ ਸਿੱਖੀਜ਼ਮ ਕਿਤਾਬ ਪਈ ਹੈ। ਹੁਣ ਟਰਾਂਸਫਰਮੇਸ਼ਨ ਆਫ ਸਿੱਖੀਜ਼ਮ ਦੀ ਪਹੁੰਚ ਜਿਹੜੀ ਹੈ, ਉਹ ਲਗਾਤਾਰ ਵਰਤੀ ਜਾ ਰਹੀ ਹੈ, ਇਸ ਚੀਜ਼ ਲੱਗੀ ਹੋਈ ਹੈ, ਪਰ ਪ- bhagatlakshmansingh ਇਹਦੇ ਬਾਰੇ ਆਪਣੀ ਰਿਐਕਸ਼ਨ ਦੇ ਰਹੇ ਨੇ। ਉਹਨੂੰ ਆਪ ਸਮਝੀ ਖੋਲੇ ਸਿੱਖੀ ਦੀ ਤਬਦੀਲੀ ਹੈ ਕੀ? ਤਬਦੀਲੀ ਉਹ ਹੈ ਜਿਵੇਂ ਅਹ, ਦੂਜਾ ਮੰਨ ਲਈ ਜਾਵੇ, ਉਹ ਤਬਦੀਲੀ ਦੇ ਕਰਕੇ ਹੀ ਮਤਲਬ ਗੁਰੂ ਨਾਨਕ ਤੇ ਗੁ- ਅਹ, ਗੁਰੂ ਹਰਗੋਬਿੰਦ ਦੇ ਸਾਂਝ ਕੋਈ ਨਹੀਂ ਰ- ਰਹਿਣ ਦਿੰਦੇ। ਇਹ ਗੱਲਾਂ ਜਿਹੜੀਆਂ ਨੇ, ਇਹ ਸਾਨੂੰ ਆਪ ਧਿਆਨ ਰੱਖਣਗੇ। ਮਤਲਬ ਉਹ ਇਹ ਸੀ ਸਿੱਖੀ ਦੀ ਤਬਦੀਲੀ। ਇਹ ਜਿਹੜੇ ਨੇ ਹੁਣ ਉਹਨਾਂ ਬਾਰੇ ਫਰਜ਼ ਕਰੋ ਮੀਰੀ ਪੀਰੀ ਬਾਰੇ ਕੀ ਕਹਿੰਦੇ ਨੇ। ਮੀਰੀ ਪੀਰੀ ਬਾਰੇ ਉਹਨਾਂ ਜਿਹੜੀ ਆਰਟੀਕਲ ਹੈ ਸਾਰਾ, ਉਹ ਹੈ ਤੇ ਟੈ- ਟੈਗੋਰ ਟੈਗੋਰ ਵਰਗਾ ਸਿੱਖ ਹਿਤੈਸ਼ੀ ਵੀ ਇਸ ਪਹੁੰਚ ਅਧੀਨ ਪੈਦਾ ਹੋਏ ਹਾਲਾਤ ਯਾਨੀ ਟਕਰਾਅ ਨੂੰ ਸਿੱਖੀ ਦੇ ਪਤਨ ਦਾ ਕਾਰਨ ਮੰਨਦਾ ਹੈ। ਹੁਣ ਜਿਹੜਾ ਡਿਵੈਲਪਮੈਂਟ ਹੈ, ਇਹ ਪਤਨ ਦਾ ਕਾਰਨ ਹੋ ਜਾਏ, ਕਿਵੇਂ ਹੋ ਸਕਦਾ? ਡਿਵੈਲਪਮੈਂਟ ਨੂੰ ਅੰਡਰਸਟੈਂਡ ਹੀ ਨਹੀਂ ਕਰੋਗੇ। ਡਿਵੈਲਪਮੈਂਟ ਆਪਣੇ ਆਪ ਵਿੱਚ ਉਹ ਕੰਮ ਮੰਨਦਾ ਹੈ ਤੇ ਇਸੇ ਕਰਕੇ ਉਹ ਇਤਿਹਾਸ ਨੂੰ ਲੈ ਕੇ ਨਾਨਕ ਗੁਰੂ ਗੋਬਿੰਦ ਸਿੰਘ ਨੂੰ ਇੱਕ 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 ਦੂਜੇ ਨਿਰੰਤਰਤਾ ਵਿੱਚ ਨਹੀਂ ਮੰਨਦਾ। ਉਹਨਾਂ ਦੀ ਆਪਣੀ ਇੱਕ ਅਹ, ਹੈਗੀ ਹੈ ਪ੍ਰੋਬਲਮ ਹੈ। ਇਸੇ ਤਰ੍ਹਾਂ ਹੀ ਉਹ ਸੰਤ ਸਿਪਾਹੀ ਬਾਰੇ ਉਹਨਾਂ ਦਾ ਹੈ ਕਿ ਇਸ ਨੂੰ ਸਿੱਖ ਸਮਝ ਲੈਣ ਬਾਰੇ ਘੱਟ ਜਾਣਕਾਰੀ ਦੇ ਆਧਾਰਿਤ ਪਹੁੰਚ ਵਜੋਂ ਪ੍ਰਸਤੁਤ ਕੀਤਾ ਹੋਇਆ ਹੈ। ਸੰਤ ਸਿਪਾਹੀ ਨੂੰ ਨਹੀਂ ਸਮਝ ਸਕਦੇ ਕਿਉਂਕਿ ਉਹ ਮਤਲਬ ਉਹਦਾ ਲਿਟਰਲ ਮੀਨਿੰਗ ਲੈਂਦੇ ਨੇ। ਸੰਤ ਜਿਹਨੂੰ ਅਸੀਂ ਸੰਤ ਨਹੀਂ ਮੰਨਦੇ, ਸਿਪਾਹੀ ਜਿਹਨੂੰ ਅਸੀਂ ਸਿਪਾਹੀ ਨਹੀਂ ਮੰਨਦੇ, ਉਹ ਸਾਡੇ ਤੇ ਥੋਪਿਆ ਜਾ ਰਿਹਾ ਹੈ। ਮਤਲਬ ਸਾਡੀ ਪ੍ਰੋਬਲਮ ਇਹ ਹੈ ਕਿ ਜੋ ਅਸੀਂ ਡਿਜ਼ਰਵ ਨਹੀਂ ਕਰਦੇ, ਸਾਨੂੰ ਉਹ ਭੁਗਤਣਾ ਪੈ ਰਿਹਾ। ਖਾਲਸੇ ਦਾ ਆਦਰਸ਼ ਦੇ ਬਾਰੇ ਵਿੱਚ ਉਹਨਾਂ ਨੇ ਕਿਹਾ, ਨਾ ਸਮਝ ਆਲੋਚਨਾ ਨੂੰ ਲੇਖਕ ਸ਼ਰਧਾ ਅਤੇ ਸੰਜੀਦਗੀ ਦੀ ਗੈਰ ਹਾਜ਼ਰੀ ਮੰਨਦਾ ਹੈ। ਹੁਣ ਸ਼ਰਧਾ ਤੇ ਸੰਜੀਦਗੀ ਦੀ ਗੈਰ ਹਾਜ਼ਰੀ ਜਿਹੜੀ ਅਕੈਡਮਿਕਸ ਵਿੱਚ ਗਾਲ੍ਹ ਹੋ ਜਾਏਗੀ, ਤੁਸੀਂ ਅੰਡਰਸਟੈਂਡ ਕਰਨ ਤੋਂ ਬਿਨਾਂ ਉਹਦੇ ਬਾਰੇ ਗੱਲ ਕਰ ਰਹੇ ਹੋ। ਜਿਹੜੀ ਸਿੱਖੀ ਦੀ ਤਬਦੀਲੀ ਹੈ, ਇਹ ਟਰਾਂਸਫਰਮੇਸ਼ਨ ਸਿੱਖ ਵਿੱਚ ਬਿਲਕੁਲ ਆਧਾਰ ਹੋਣ ਦੇ ਬਾਵਜੂਦ ਵੀ ਇਤਿਹਾਸ ਰਾਹੀਂ ਸਿੱਖੀ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਨੇ, ਨਹੀਂ ਸਮਝਿਆ ਜਾ ਸਕਦਾ। ਇਤਿਹਾਸ ਸਮਕਾਲ ਵਿੱਚ ਸਿੱਖੀ ਦਾ ਪ੍ਰਗਟਾਵਾ ਹੈ। ਕੰਟੀਨਿਊਟੀ ਵਿੱਚ ਅਸੀਂ ਬਾਣੀ ਦੇ ਸਿੱਖ ਹਾਂ, ਅਸੀਂ ਇਤਿਹਾਸ ਦੇ ਸਿੱਖ ਨਹੀਂ ਹਾਂ ਉਸ ਤਰ੍ਹਾਂ ਦੇ। ਇਤਿਹਾਸ ਸਾਡਾ ਹੈ, ਅਸੀਂ ਸਿਰਜਿਆ, ਪਰ ਇਸ ਇਤਿਹਾਸ ਜਿਹੜਾ ਹੈ ਉਹ ਪਿਦਰਮ ਸੁਲਤਾਨ ਬੂਦ ਵਾਂਗੂ ਨਹੀਂ ਲੈਣਾ ਚਾਹੀਦਾ। ਉਹਨੂੰ ਸਾਨੂੰ ਆਪਣੇ ਸਮਕਾਲ ਦੇ ਹਾਣ ਦਾ ਇਤਿਹਾਸ ਲਗਾਤਾਰ ਸਿਰਜਣਾ ਪੈਣਾ ਹੈ। ਇਹ ਸਿੱਖੀ ਡਿਮਾਂਡ ਕਰਦੀ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।